ਉਹਨਾਂ ਦੀ ਕੋਈ ਡੈਂਟਲ ਪ੍ਰੋਬਲਮ ਸੀ ਜੀ, ਮਾਈਨਰ ਪ੍ਰੋਬਲਮ ਸੀਗੀ, ਫਿਲਿੰਗ ਸੀਗੀ, ਅਸੀਂ ਉਹ ਕਰ ਦਿੱਤੀ ਹੈ ਜੀ। ਬਾਕੀ ਕੋਈ ਜ਼ਿਆਦਾ ਇਸ਼ੂ ਕੁਝ ਨਹੀਂ ਸੀਗਾ, ਰੂਟੀਨ ਚੈੱਕਅਪ ਆਏ ਸੀ।
ਸਰ, ਪਹਿਲਾਂ ਵੀ ਚੈੱਕ ਕਰਾਏ ਨੇ?
ਇਹ ਪਹਿਲਾਂ ਵੀ ਕਾਫੀ ਦੇਰ, 2 ਸਾਲ ਹੋ ਗਏ ਆ, ਪਹਿਲਾਂ ਵੀ ਆਉਂਦੇ। ਕਿਸੇ ਵੀ ਪੇਸ਼ੈਂਟ ਨੂੰ ਹੋ ਸਕਦੀ ਹੈ ਪ੍ਰੋਬਲਮ ਹੈ, ਕਿਉਂਕਿ ਕਿਸੇ ਨੂੰ ਵੀ ਹੋ ਸਕਦੀ ਹੈ, ਰੂਟੀਨ ਚੈੱਕਅਪ ਕਰਾਉਣਾ ਹੀ ਚਾਹੀਦਾ ਸੀ।
ਕਿਸ ਤਰ੍ਹਾਂ ਦੀ ਪ੍ਰੋਬਲਮ ਸੀ ਤੁਹਾਡਾ?
ਸਿੰਪਲ ਫਿਲਿੰਗ, ਸਾਡਾ ਦੰਦ 'ਚ ਕਿ ਜਦੋਂ ਕੋਈ ਖੋੜਾ ਜਿਹਾ, ਦੇਸੀ ਭਾਸ਼ਾ 'ਚ ਕੀੜਾ ਲੱਗਣ ਨੂੰ ਕਹਿੰਦੇ ਆ ਨਾ, ਕੀੜਾ ਲੱਗ ਗਿਆ ਹੈਗਾ, ਡੈਂਟਲ ਕੇਰੀਜ਼ ਬੋਲਦੇ ਆ। ਬਸ ਉਹਨੂੰ ਅਸੀਂ ਰਿਮੂਵ ਕਰਕੇ ਉਹ ਮਟੀਰੀਅਲ ਭਰ ਦਿੰਦੇ ਹਾਂ ਅਸੀਂ ਤੇ ਪੇਸ਼ੈਂਟ ਕੰਫਰਟੇਬਲ ਹੋ ਜਾਂਦਾ।
ਦੁਬਾਰਾ ਤਾਂ ਨਹੀਂ?
ਖਾਣਾ ਵਗੈਰਾ ਨਹੀਂ।
ਦੁਬਾਰਾ ਵੀ?
ਦੇਖੋ, ਮੈਡੀਕਲ ਸਾਇੰਸ 'ਚ ਫਿਊਚਰ ਦਾ ਕੁਝ ਨਹੀਂ ਹੁੰਦਾ ਨਾ, ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ। ਜਦੋਂ ਕੋਈ ਪ੍ਰੋਬਲਮ ਹੋਊਗੀ ਤਾਂ ਦੁਬਾਰਾ ਵੀ ਆ ਸਕਦੇ ਆ ਜੀ। ਬਾਕੀ ਅਸੀਂ ਆਪਣੇ ਵੱਲੋਂ ਬੈਸਟ ਕਰਕੇ ਭੇਜਿਆ। ਉਹਨਾਂ ਦੀ ਕੋਈ ਡੈਂਟਲ ਪ੍ਰੋਬਲਮ ਸੀ ਜੀ, ਮਾਈਨਰ ਪ੍ਰੋਬਲਮ ਸੀਗੀ, ਫਿਲਿੰਗ ਸੀਗੀ, ਅਸੀਂ ਉਹ ਕਰ ਦਿੱਤੀ ਹੈ ਜੀ। ਬਾਕੀ ਕੋਈ ਜ਼ਿਆਦਾ ਇਸ਼ੂ ਕੁਝ ਨਹੀਂ ਸੀਗਾ, ਰੂਟੀਨ ਚੈੱਕਅਪ ਆਏ ਸੀ।
ਸਰ, ਪਹਿਲਾਂ ਵੀ ਚੈੱਕ ਕਰਾਏ ਨੇ?
ਇਹ ਪਹਿਲਾਂ ਵੀ ਕਾਫੀ ਦੇਰ, 2 ਸਾਲ ਹੋ ਗਏ ਆ, ਪਹਿਲਾਂ ਵੀ ਆਉਂਦੇ। ਕਿਸੇ ਵੀ ਪੇਸ਼ੈਂਟ ਨੂੰ ਹੋ ਸਕਦੀ ਹੈ ਪ੍ਰੋਬਲਮ ਹੈ, ਕਿਉਂਕਿ ਕਿਸੇ ਨੂੰ ਵੀ ਹੋ ਸਕਦੀ ਹੈ, ਰੂਟੀਨ ਚੈੱਕਅਪ ਕਰਾਉਣਾ ਹੀ ਚਾਹੀਦਾ ਸੀ।
ਕਿਸ ਤਰ੍ਹਾਂ ਦੀ ਪ੍ਰੋਬਲਮ ਸੀ ਤੁਹਾਡਾ?
ਸਿੰਪਲ ਫਿਲਿੰਗ, ਸਾਡਾ ਦੰਦ 'ਚ ਕਿ ਜਦੋਂ ਕੋਈ ਖੋੜਾ ਜਿਹਾ, ਦੇਸੀ ਭਾਸ਼ਾ 'ਚ ਕੀੜਾ ਲੱਗਣ ਨੂੰ ਕਹਿੰਦੇ ਆ ਨਾ, ਕੀੜਾ ਲੱਗ ਗਿਆ ਹੈਗਾ, ਡੈਂਟਲ ਕੇਰੀਜ਼ ਬੋਲਦੇ ਆ। ਬਸ ਉਹਨੂੰ ਅਸੀਂ ਰਿਮੂਵ ਕਰਕੇ ਉਹ ਮਟੀਰੀਅਲ ਭਰ ਦਿੰਦੇ ਹਾਂ ਅਸੀਂ ਤੇ ਪੇਸ਼ੈਂਟ ਕੰਫਰਟੇਬਲ ਹੋ ਜਾਂਦਾ।
ਦੁਬਾਰਾ ਤਾਂ ਨਹੀਂ?
ਖਾਣਾ ਵਗੈਰਾ ਨਹੀਂ।
ਦੁਬਾਰਾ ਵੀ?
ਦੇਖੋ, ਮੈਡੀਕਲ ਸਾਇੰਸ 'ਚ ਫਿਊਚਰ ਦਾ ਕੁਝ ਨਹੀਂ ਹੁੰਦਾ ਨਾ, ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ। ਜਦੋਂ ਕੋਈ ਪ੍ਰੋਬਲਮ ਹੋਊਗੀ ਤਾਂ ਦੁਬਾਰਾ ਵੀ ਆ ਸਕਦੇ ਆ ਜੀ। ਬਾਕੀ ਅਸੀਂ ਆਪਣੇ ਵੱਲੋਂ ਬੈਸਟ ਕਰਕੇ ਭੇਜਿਆ। ਉਹਨਾਂ ਦੀ ਕੋਈ ਡੈਂਟਲ ਪ੍ਰੋਬਲਮ ਸੀ ਜੀ, ਮਾਈਨਰ ਪ੍ਰੋਬਲਮ ਸੀਗੀ, ਫਿਲਿੰਗ ਸੀਗੀ, ਅਸੀਂ ਉਹ ਕਰ ਦਿੱਤੀ ਹੈ ਜੀ। ਬਾਕੀ ਕੋਈ ਜ਼ਿਆਦਾ ਇਸ਼ੂ ਕੁਝ ਨਹੀਂ ਸੀਗਾ, ਰੂਟੀਨ ਚੈੱਕਅਪ ਆਏ ਸੀ।
ਸਰ, ਪਹਿਲਾਂ ਵੀ ਚੈੱਕ ਕਰਾਏ ਨੇ?
ਇਹ ਪਹਿਲਾਂ ਵੀ ਕਾਫੀ ਦੇਰ, 2 ਸਾਲ ਹੋ ਗਏ ਆ, ਪਹਿਲਾਂ ਵੀ ਆਉਂਦੇ। ਕਿਸੇ ਵੀ ਪੇਸ਼ੈਂਟ ਨੂੰ ਹੋ ਸਕਦੀ ਹੈ ਪ੍ਰੋਬਲਮ ਹੈ, ਕਿਉਂਕਿ ਕਿਸੇ ਨੂੰ ਵੀ ਹੋ ਸਕਦੀ ਹੈ, ਰੂਟੀਨ ਚੈੱਕਅਪ ਕਰਾਉਣਾ ਹੀ ਚਾਹੀਦਾ ਸੀ।
ਕਿਸ ਤਰ੍ਹਾਂ ਦੀ ਪ੍ਰੋਬਲਮ ਸੀ ਤੁਹਾਡਾ?
ਸਿੰਪਲ ਫਿਲਿੰਗ, ਸਾਡਾ ਦੰਦ 'ਚ ਕਿ ਜਦੋਂ ਕੋਈ ਖੋੜਾ ਜਿਹਾ, ਦੇਸੀ ਭਾਸ਼ਾ 'ਚ ਕੀੜਾ ਲੱਗਣ ਨੂੰ ਕਹਿੰਦੇ ਆ ਨਾ, ਕੀੜਾ ਲੱਗ ਗਿਆ ਹੈਗਾ, ਡੈਂਟਲ ਕੇਰੀਜ਼ ਬੋਲਦੇ ਆ। ਬਸ ਉਹਨੂੰ ਅਸੀਂ ਰਿਮੂਵ ਕਰਕੇ ਉਹ ਮਟੀਰੀਅਲ ਭਰ ਦਿੰਦੇ ਹਾਂ ਅਸੀਂ ਤੇ ਪੇਸ਼ੈਂਟ ਕੰਫਰਟੇਬਲ ਹੋ ਜਾਂਦਾ।
ਦੁਬਾਰਾ ਤਾਂ ਨਹੀਂ?
ਖਾਣਾ ਵਗੈਰਾ ਨਹੀਂ।
ਦੁਬਾਰਾ ਵੀ?
ਦੇਖੋ, ਮੈਡੀਕਲ ਸਾਇੰਸ 'ਚ ਫਿਊਚਰ ਦਾ ਕੁਝ ਨਹੀਂ ਹੁੰਦਾ ਨਾ, ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ। ਜਦੋਂ ਕੋਈ ਪ੍ਰੋਬਲਮ ਹੋਊਗੀ ਤਾਂ ਦੁਬਾਰਾ ਵੀ ਆ ਸਕਦੇ ਆ ਜੀ। ਬਾਕੀ ਅਸੀਂ ਆਪਣੇ ਵੱਲੋਂ ਬੈਸਟ ਕਰਕੇ ਭੇਜਿਆ। ਉਹਨਾਂ ਦੀ ਕੋਈ ਡੈਂਟਲ ਪ੍ਰੋਬਲਮ ਸੀ ਜੀ, ਮਾਈਨਰ ਪ੍ਰੋਬਲਮ ਸੀਗੀ, ਫਿਲਿੰਗ ਸੀਗੀ, ਅਸੀਂ ਉਹ ਕਰ ਦਿੱਤੀ ਹੈ ਜੀ। ਬਾਕੀ ਕੋਈ ਜ਼ਿਆਦਾ ਇਸ਼ੂ ਕੁਝ ਨਹੀਂ ਸੀਗਾ, ਰੂਟੀਨ ਚੈੱਕਅਪ ਆਏ ਸੀ।
ਸਰ, ਪਹਿਲਾਂ ਵੀ ਚੈੱਕ ਕਰਾਏ ਨੇ?
ਇਹ ਪਹਿਲਾਂ ਵੀ ਕਾਫੀ ਦੇਰ, 2 ਸਾਲ ਹੋ ਗਏ ਆ, ਪਹਿਲਾਂ ਵੀ ਆਉਂਦੇ। ਕਿਸੇ ਵੀ ਪੇਸ਼ੈਂਟ ਨੂੰ ਹੋ ਸਕਦੀ ਹੈ ਪ੍ਰੋਬਲਮ ਹੈ, ਕਿਉਂਕਿ ਕਿਸੇ ਨੂੰ ਵੀ ਹੋ ਸਕਦੀ ਹੈ, ਰੂਟੀਨ ਚੈੱਕਅਪ ਕਰਾਉਣਾ ਹੀ ਚਾਹੀਦਾ ਸੀ।
ਕਿਸ ਤਰ੍ਹਾਂ ਦੀ ਪ੍ਰੋਬਲਮ ਸੀ ਤੁਹਾਡਾ?
ਸਿੰਪਲ ਫਿਲਿੰਗ, ਸਾਡਾ ਦੰਦ 'ਚ ਕਿ ਜਦੋਂ ਕੋਈ ਖੋੜਾ ਜਿਹਾ, ਦੇਸੀ ਭਾਸ਼ਾ 'ਚ ਕੀੜਾ ਲੱਗਣ ਨੂੰ ਕਹਿੰਦੇ ਆ ਨਾ, ਕੀੜਾ ਲੱਗ ਗਿਆ ਹੈਗਾ, ਡੈਂਟਲ ਕੇਰੀਜ਼ ਬੋਲਦੇ ਆ। ਬਸ ਉਹਨੂੰ ਅਸੀਂ ਰਿਮੂਵ ਕਰਕੇ ਉਹ ਮਟੀਰੀਅਲ ਭਰ ਦਿੰਦੇ ਹਾਂ ਅਸੀਂ ਤੇ ਪੇਸ਼ੈਂਟ ਕੰਫਰਟੇਬਲ ਹੋ ਜਾਂਦਾ।
ਦੁਬਾਰਾ ਤਾਂ ਨਹੀਂ?
ਖਾਣਾ ਵਗੈਰਾ ਨਹੀਂ।
ਦੁਬਾਰਾ ਵੀ?
ਦੇਖੋ, ਮੈਡੀਕਲ ਸਾਇੰਸ 'ਚ ਫਿਊਚਰ ਦਾ ਕੁਝ ਨਹੀਂ ਹੁੰਦਾ ਨਾ, ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ। ਜਦੋਂ ਕੋਈ ਪ੍ਰੋਬਲਮ ਹੋਊਗੀ ਤਾਂ ਦੁਬਾਰਾ ਵੀ ਆ ਸਕਦੇ ਆ ਜੀ। ਬਾਕੀ ਅਸੀਂ ਆਪਣੇ ਵੱਲੋਂ ਬੈਸਟ ਕਰਕੇ ਭੇਜਿਆ। ਉਹਨਾਂ ਦੀ ਕੋਈ ਡੈਂਟਲ ਪ੍ਰੋਬਲਮ ਸੀ ਜੀ, ਮਾਈਨਰ ਪ੍ਰੋਬਲਮ ਸੀਗੀ, ਫਿਲਿੰਗ ਸੀਗੀ, ਅਸੀਂ ਉਹ ਕਰ ਦਿੱਤੀ ਹੈ ਜੀ। ਬਾਕੀ ਕੋਈ ਜ਼ਿਆਦਾ ਇਸ਼ੂ ਕੁਝ ਨਹੀਂ ਸੀਗਾ, ਰੂਟੀਨ ਚੈੱਕਅਪ ਆਏ ਸੀ।
ਸਰ, ਪਹਿਲਾਂ ਵੀ ਚੈੱਕ ਕਰਾਏ ਨੇ?
ਇਹ ਪਹਿਲਾਂ ਵੀ ਕਾਫੀ ਦੇਰ, 2 ਸਾਲ ਹੋ ਗਏ ਆ, ਪਹਿਲਾਂ ਵੀ ਆਉਂਦੇ। ਕਿਸੇ ਵੀ ਪੇਸ਼ੈਂਟ ਨੂੰ ਹੋ ਸਕਦੀ ਹੈ ਪ੍ਰੋਬਲਮ ਹੈ, ਕਿਉਂਕਿ ਕਿਸੇ ਨੂੰ ਵੀ ਹੋ ਸਕਦੀ ਹੈ, ਰੂਟੀਨ ਚੈੱਕਅਪ ਕਰਾਉਣਾ ਹੀ ਚਾਹੀਦਾ ਸੀ।
ਕਿਸ ਤਰ੍ਹਾਂ ਦੀ ਪ੍ਰੋਬਲਮ?
ਸਿੰਪਲ ਫਿਲਿੰਗ, ਸਾਡਾ ਦੰਦ 'ਚ ਕੀ ਜਦੋਂ ਕੋਈ ਖੋੜਾ ਜਾਂ ਦੇਸੀ ਭਾਸ਼ਾ 'ਚ ਕੀੜਾ ਲੱਗਣ ਨੂੰ ਕਹਿੰਦੇ ਆ ਨਾ, ਕੀੜਾ ਲੱਗ ਗਿਆ ਹੈਗਾ, ਡੈਂਟਲ ਕੇਰੀਜ਼ ਬੋਲਦੇ ਆ।
6 ਮਹੀਨੇ ਦਾ ਜਿਹੜੀ
ਬਸ ਉਹਨੂੰ ਅਸੀਂ ਰਿਮੂਵ ਕਰਕੇ ਉਹ ਮਟੀਰੀਅਲ ਭਰ ਦਿੰਦੇ ਹਾਂ ਅਸੀਂ ਤੇ ਪੇਸ਼ੈਂਟ ਕੰਫਰਟੇਬਲ ਹੋ ਜਾਂਦਾ, ਖਾਣਾ ਵਗੈਰਾ ਨਹੀਂ।
ਤੇ ਦੁਬਾਰਾ ਤਾਂ ਨਹੀਂ ਆਉਣਾ ਦੁਬਾਰਾ ਵੀ?
ਦੇਖੋ, ਮੈਡੀਕਲ ਸਾਇੰਸ 'ਚ ਫਿਊਚਰ ਦਾ ਕੁਝ ਨਹੀਂ ਹੁੰਦਾ ਨਾ, ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ। ਜਦੋਂ ਕੋਈ ਪ੍ਰੋਬਲਮ ਹੋਊਗੀ ਤਾਂ ਦੁਬਾਰਾ ਵੀ ਆ ਸਕਦੇ ਆ ਜੀ। ਬਾਕੀ ਅਸੀਂ ਆਪਣੇ ਵੱਲੋਂ ਬੈਸਟ ਕਰਕੇ ਭੇਜਿਆ।